ਹੈਲੋ ਬੱਚੋ, ਨੈਕਸਟ ਅਸੀਂ ਟੌਪਿਕ ਕਰਾਂਗੇ ਜੀਵਨੀ। ਠੀਕ ਹੈ, ਜੀਵਨੀ ਦੀ ਪਰਿਭਾਸ਼ਾ, ਪ੍ਰਕਿਰਤੀ ਤੇ ਤੱਤ। ਠੀਕ ਹੈ, ਤਾਂ ਚਲੋ ਫਿਰ ਸਟਾਰਟ ਕਰਦੇ ਹਾਂ। ਕਹਿੰਦੇ ਪ੍ਰੋਫੈਸਰ ਨੇ ਲਿਖਿਆ ਹੈ, "The proper study of mankind is man", ਭਾਵ ਮਨੁੱਖ ਜਾਤੀ ਦੇ ਅਧਿਐਨ ਦਾ ਸਭ ਤੋਂ ਵਧੀਆ ਵਿਸ਼ਾ ਮਨੁੱਖ ਹੀ ਹੈ। ਮਨੁੱਖ ਤੇ ਸਾਹਿਤ ਦਾ ਕੇਂਦਰ ਬਿੰਦੂ ਜੀਵਨ ਹੁੰਦਾ ਹੈ। ਸਾਹਿਤਕਾਰ ਮਨੁੱਖ ਦੇ ਦੁੱਖ, ਸੁੱਖ, ਆਸ਼ਾ, ਨਿਰਾਸ਼ਾ, ਸਫਲਤਾ, ਅਸਫਲਤਾ ਆਦਿ ਭਾਵਾਂ ਨੂੰ ਪ੍ਰਗਟ ਕਰਦਾ ਹੈ। ਜੀਵਨੀ ਅੰਗਰੇਜ਼ੀ ਸ਼ਬਦ ਬਾਇਓਗ੍ਰਾਫੀ ਜਾਂ ਲਾਈਫ ਦਾ ਸਮਾਨਾਰਥੀ ਹੈ। ਜੀਵਨੀ ਵਿੱਚ ਵਿਅਕਤੀ ਦੇ ਅੰਦਰੂਨੀ ਅਤੇ ਬਾਹਰਲੇ ਜੀਵਨ ਦਾ ਵਰਣਨ ਹੁੰਦਾ ਹੈ। ਸਧਾਰਨ ਤੌਰ 'ਤੇ ਜੀਵਨੀ ਵਿੱਚ ਕੋਮਲਤਾ ਦਾ ਤੱਤ ਪ੍ਰਮੁੱਖ ਹੁੰਦਾ ਹੈ, ਜੋ ਰਸ ਭਰਿਆ ਅਤੇ ਖਿੱਚ ਭਰਿਆ ਹੁੰਦਾ ਹੈ। ਇਸੇ ਕਾਰਨ ਲਿਟਨ ਸਟ੍ਰੈਚਿਨ ਨੇ ਜੀਵਨੀ ਨੂੰ ਲੇਖਣ ਕਲਾ ਦਾ ਸਭ ਤੋਂ ਕੋਮਲ ਅਤੇ ਹਮਦਰਦੀ ਭਰਿਆ ਸਰੂਪ ਕਿਹਾ ਹੈ। ਡਾਕਟਰ ਜੌਨਸਨ ਨੇ ਜੀਵਨੀ ਦੀ ਪਰਿਭਾਸ਼ਾ ਇਸ ਪ੍ਰਕਾਰ ਦਿੱਤੀ ਹੈ: ਜੀਵਨੀ ਦਾ ਮੰਤਵ ਜੀਵਨ ਦੀਆਂ ਉਹਨਾਂ ਘਟਨਾਵਾਂ ਅਤੇ ਕਿਰਿਆਵਾਂ ਦਾ ਵਰਣਨ ਕਰਨਾ ਹੁੰਦਾ ਹੈ, ਜੋ ਵਿਅਕਤੀ ਦੀ ਬੜੀ ਤੋਂ ਬੜੀ ਮਹਾਨਤਾ ਤੋਂ ਲੈ ਕੇ ਛੋਟੀਆਂ ਤੋਂ ਛੋਟੀਆਂ ਘਰੇਲੂ ਗੱਲਾਂ ਤੱਕ ਸੰਬੰਧਿਤ ਹੁੰਦਾ ਹੈ। ਸਿਪਲੇ ਨੇ ਵੀ ਜੀਵਨੀ ਦੀ ਪਰਿਭਾਸ਼ਾ ਦਿੰਦੇ ਹੋਏ ਆਪਣੇ ਵਿਚਾਰ ਇਸ ਪ੍ਰਕਾਰ ਪ੍ਰਗਟ ਕੀਤੇ ਹਨ: ਜੀਵਨੀ ਕਿਸੇ ਵਿਅਕਤੀ ਦੀਆਂ ਜੀਵਨ ਘਟਨਾਵਾਂ ਦਾ ਵਰਣਨ ਹੁੰਦਾ ਹੈ। ਆਪਣੇ ਆਦਰਸ਼ ਰੂਪ ਵਿੱਚ ਇਹ ਯਤਨਾਂ ਨਾਲ ਲਿਖਿਆ ਗਿਆ ਇਤਿਹਾਸ ਹੈ, ਜਿਸ ਤੋਂ ਵਿਅਕਤੀ ਦੇ ਸੰਪੂਰਨ ਜੀਵਨ ਜਾਂ ਉਸ ਦੇ ਕਿਸੇ ਅੰਸ਼ ਨਾਲ ਸੰਬੰਧਿਤ ਗੱਲਾਂ ਦਾ ਵਰਣਨ ਮਿਲਦਾ ਹੈ। ਇਹ ਵਿਸ਼ੇਸ਼ਤਾਵਾਂ ਉਸ ਨੂੰ ਸਾਹਿਤਕ ਰੂਪ ਦਾ ਦਰਜਾ ਪ੍ਰਦਾਨ ਕਰਦੀਆਂ ਹਨ। ਉੱਪਰ ਲਿਖੀਆਂ ਪਰਿਭਾਸ਼ਾਵਾਂ ਤੋਂ ਜੀਵਨੀ ਦਾ ਸਰੂਪ ਸਪਸ਼ਟ ਨਹੀਂ ਹੁੰਦਾ, ਪਰੰਤੂ ਫਿਰ ਵੀ ਜੀਵਨੀ ਦੇ ਕੁਝ ਤੱਤ ਪ੍ਰਾਪਤ ਹੁੰਦੇ ਹਨ। ਜੀਵਨੀ ਇਤਿਹਾਸ ਹੁੰਦੀ ਹੈ। ਜੇਕਰ ਕੋਈ ਲੇਖਕ ਮਹਾਤਮਾ ਗਾਂਧੀ ਦੀ ਜੀਵਨੀ ਲਿਖੇ ਤਾਂ ਉਹ ਉਸਨੂੰ ਕੌਮ ਦੇ ਬਾਪੂ ਦੇ ਰੂਪ ਵਿੱਚ ਦੇਸ਼ ਦੀ ਆਜ਼ਾਦੀ ਲਈ ਲੜਦਾ ਹੀ ਨਹੀਂ, ਪੇਸ਼ ਕਰੇਗਾ, ਸਗੋਂ ਉਸਦੇ ਜੀਵਨ ਕਾਲ ਵਿੱਚ ਆਈਆਂ ਭਿੰਨ-ਭਿੰਨ ਕਮਜ਼ੋਰੀਆਂ ਦਾ ਵਰਣਨ ਵੀ ਕਰੇਗਾ। ਜੇਕਰ ਕੋਈ ਗਲੈਡਸਟੋਨ ਦੀ ਜੀਵਨੀ ਲਿਖਦਾ ਹੈ ਤਾਂ ਉਹ ਉਸ ਦੀਆਂ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਪ੍ਰਾਪਤੀਆਂ ਦਾ ਹੀ ਲੇਖਾ-ਜੋਖਾ ਨਹੀਂ ਕਰੇਗਾ, ਸਗੋਂ ਇਸ ਸੱਚਾਈ ਨੂੰ ਵੀ ਪੇਸ਼ ਕਰੇਗਾ ਕਿ ਉਸ ਵਿੱਚ ਕਿ ਉਸ ਵਿੱਚ ਦੂਸਰਿਆਂ ਦੀਆਂ ਚੀਜ਼ਾਂ ਚੁੱਪ ਕਰਕੇ ਜੇਬ ਵਿੱਚ ਪਾ ਲੈਣ ਦੀ ਆਦਤ ਵੀ ਸੀ ਅਤੇ ਉਸ ਦੀ ਪਤਨੀ ਉਸ ਦੇ ਨਿੱਜੀ ਸਕੱਤਰ ਦੀ ਸਹਾਇਤਾ ਨਾਲ ਉਹਨਾਂ ਵਸਤੂਆਂ ਨੂੰ ਉਹਨਾਂ ਦੇ ਮਾਲਕਾਂ ਤੱਕ ਮਾਲਕਾਂ ਕੋਲ ਭੇਜ ਦਿੰਦੀ ਹੁੰਦੀ ਸੀ। ਜੀਵਨੀ ਵਿੱਚ ਜੀਵਨੀਕਾਰ ਅਜਿਹੀਆਂ ਛੋਟੀਆਂ ਘਰੇਲੂ ਗੱਲਾਂ ਦਾ ਵੀ ਜ਼ਿਕਰ ਕਰਦਾ ਹੈ। ਠੀਕ ਹੈ, ਜੀਵਨੀ ਸਾਰੇ ਜੀਵਨ ਵਿੱਚ ਕਿਸੇ ਦੇ ਲਈ ਕੀਤੇ ਹੋਏ ਕਾਰਜਾਂ ਦਾ ਵਰਣਨ ਹੁੰਦਾ ਹੈ। ਉਸ ਵਿੱਚ ਨਾਇਕ ਦੇ ਸਾਰੇ ਜੀਵਨ ਦੀ ਚਰਚਾ ਹੋਣੀ ਚਾਹੀਦੀ ਹੈ। ਇਸ ਦਾ ਕਾਰਨ ਇਹ ਹੈ ਕਿ ਜੀਵਨੀ ਸਾਹਿਤਕ ਰੂਪ ਹੁੰਦੇ ਹੋਏ ਵੀ ਕਿਸੇ ਵਿਅਕਤੀ ਦੀ ਜੀਵਨ ਗਾਥਾ ਦਾ ਇਤਿਹਾਸਕ ਅਧਿਐਨ ਹੁੰਦੀ ਹੈ। ਅਸਲ ਵਿੱਚ ਜੀਵਨੀ ਉਹ ਸਾਹਿਤਕ ਰੂਪ ਹੈ ਜਿਸ ਵਿੱਚ ਭਾਵੁਕ ਕਲਾਕਾਰ ਕਿਸੇ ਵਿਅਕਤੀ ਦੇ ਸੰਪੂਰਨ ਜੀਵਨ ਜਾਂ ਉਸਦੇ ਜੀਵਨ ਦੇ ਕਿਸੇ ਭਾਗ ਦਾ ਵਰਣਨ ਬੜੇ ਜਾਣਕਾਰ ਢੰਗ ਨਾਲ ਇਸ ਪ੍ਰਕਾਰ ਕਰਦਾ ਹੈ ਕਿ ਉਹ ਵਿਅਕਤੀ ਦੀ ਸੱਚੀ ਜੀਵਨ ਗਾਥਾ ਦੇ ਨਾਲ ਨਾਲ ਕਲਾਕਾਰ ਦਾ ਹਿਰਦਾ ਵੀ ਪ੍ਰਗਟ ਹੁੰਦਾ ਹੈ। ਸਫਲ ਜੀਵਨੀ ਕੋਮਲਤਾ ਦੇ ਤੱਤ ਨਾਲ ਭਰਪੂਰ ਹੁੰਦੀ ਹੈ। ਮੱਧਕਾਲ ਵਿੱਚ ਆਮ ਕਰਕੇ ਸੰਤਾਂ ਅਤੇ ਰਾਜਵੰਸ਼ਾਂ ਨਾਲ ਸੰਬੰਧਿਤ ਜੀਵਨੀਆਂ ਲਿਖੀਆਂ ਜਾਂਦੀਆਂ ਸਨ ਅਤੇ ਇਹਨਾਂ ਨੂੰ ਸਾਹਿਤ ਦੇ ਵਿਸ਼ੇਸ਼ ਵਰਗ ਵਿੱਚ ਰੱਖਣ ਦੀ ਰੁਚੀ ਪ੍ਰਚਲਿਤ ਹੋਈ। ਜੀਵਨੀ ਲਿਖਣ ਦੇ ਸੰਬੰਧ ਵਿੱਚ ਭਿੰਨ-ਭਿੰਨ ਦ੍ਰਿਸ਼ਟੀਕੋਣ ਪ੍ਰਗਟ ਹੁੰਦੇ ਹਨ। ਆਤਮਿਕ ਜੀਵਨੀ, ਲੋਕਪ੍ਰਿਯ ਜੀਵਨੀ, ਵਿਦਵਤਾ ਭਰੀ ਜੀਵਨੀ, ਮਨੋਵਿਗਿਆਨਕ ਜੀਵਨੀ, ਕਲਾਤਮਕ ਜੀਵਨੀ ਅਤੇ ਵਿਅੰਗਾਤਮਕ ਜੀਵਨੀ। ਸਿਪਲੇ ਨੇ ਸਾਰੀਆਂ ਜੀਵਨੀਆਂ ਨੂੰ ਉਪਦੇਸ਼ਾਤਮਿਕ ਮੰਨਿਆ ਹੈ। ਅਸਲ ਜੀਵਨੀ ਉਹ ਹੁੰਦੀ ਹੈ ਜਿਸ ਵਿੱਚ ਤੱਥਾਂ ਨੂੰ ਪੇਸ਼ ਕਰਨ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ ਅਤੇ ਜੀਵਨੀ ਪ੍ਰਮਾਣਿਕ ਅਤੇ ਸਮਕਾਲੀ ਜਾਣਕਾਰੀ ਦਿੰਦੀ ਹੋਵੇ। ਜੀਵਨੀ ਵਿੱਚ ਸਮੱਗਰੀ ਭਿੰਨ-ਭਿੰਨ ਸੋਮਿਆਂ ਤੋਂ ਪ੍ਰਾਪਤ ਕੀਤੀ ਜਾਂਦੀ ਹੈ। ਪ੍ਰੋਫੈਸਰ ਕਸੇਲ ਅਨੁਸਾਰ ਇਸ ਦੇ ਪ੍ਰਧਾਨ ਸੋਮੇ ਇਹ ਹਨ: ਸੰਬੰਧਿਤ ਗ੍ਰੰਥ, ਵਿਅਕਤੀਆਂ ਦੀਆਂ ਚਿੱਠੀਆਂ, ਡਾਇਰੀ ਆਦਿ, ਸਮਕਾਲੀਨ ਯਾਦਾਂ, ਜਿਉਂਦੇ ਵਿਅਕਤੀਆਂ ਤੋਂ ਪ੍ਰਾਪਤ ਸਮੱਗਰੀ ਅਤੇ ਸੂਚਨਾਵਾਂ ਅਤੇ ਵਿਅਕਤੀ ਦੇ ਨਿਵਾਸ ਸਥਾਨਾਂ ਦੀ ਯਾਤਰਾ ਆਦਿ। ਜੀਵਨ ਚਰਿੱਤਰ ਦੇ ਰੂਪ ਵਿੱਚ ਜੀਵਨ ਅਤੇ ਆਤਮ ਕਥਾ ਜੀਵਨੀ ਦੂਸਰੇ ਵਿਅਕਤੀ ਦੁਆਰਾ ਲਿਖੀ ਜਾਂਦੀ ਹੈ। ਆਤਮ ਕਥਾ ਨਾਇਕ ਆਪ ਲਿਖਦਾ ਹੈ, ਪਰ ਦੋਨੋਂ ਹੀ ਲਿਖਣੀਆਂ ਔਖੀਆਂ ਹਨ। ਕਾਰਲਾਇਲ ਲਿਖਦਾ ਹੈ ਕਿ ਇੱਕ ਸਫਲ ਚਰਿੱਤਰ ਦਾ ਲਿਖਣਾ ਓਨਾ ਹੀ ਕਠਨ ਹੈ ਜਿੰਨਾ ਇੱਕ ਸਫਲ ਜੀਵਨ ਦਾ ਆਪਣੇ ਵਿੱਚ ਨਿਭਾਉਣਾ। ਡਾਕਟਰ ਰਘਬੀਰ ਸਿੰਘ ਨੇ ਜੀਵਨੀਆਂ ਦੀ ਪ੍ਰਕਾਰ ਵੰਡ ਇਸ ਪ੍ਰਕਾਰ ਕੀਤੀ ਹੈ। ਨੰਬਰ ਊੜਾ ਹੈਗੀ ਆ ਸਧਾਰਨ ਜੀਵਨੀ, ਨਾ ਬਹੁਤੀ ਖੋਜ ਤੇ ਆਧਾਰਿਤ ਤੇ ਨਾ ਹੀ ਪੇਸ਼ਕਾਰੀ ਵਿੱਚ ਵਿਸ਼ੇਸ਼। ਨੰਬਰ ਆ ਨਿਕਟਾ ਸੰਪਰਕੀ, ਵਿਅਕਤੀ ਤੇ ਜੀਵਨੀਕਾਰ ਦਾ ਸੰਬੰਧ ਬਹੁਤ ਨੇੜਲਾ ਹੋਵੇ। ਨੰਬਰ ਤਿੰਨ ਵਿਦਵਤਾ ਭਰਪੂਰ ਜੀਵਨੀ, ਖੋਜ ਤੇ ਵਿਦਵਤਾ ਦਾ ਇਸ ਵਿੱਚ ਵਿਸ਼ੇਸ਼ ਪ੍ਰਗਟਾਵਾ ਹੁੰਦਾ ਹੈ। ਸੱਸਾ ਨੰਬਰ ਚਾਰ ਮਨੋਵਿਗਿਆਨਕ ਜੀਵਨੀ, ਇਸ ਵਿੱਚ ਵਿਅਕਤੀ ਦੀ ਮਾਨਸਿਕਤਾ ਦਾ ਚਿੱਤਰ ਵਧੇਰੇ ਹੁੰਦਾ ਹੈ। ਨੰਬਰ ਹਾ ਕਹਿੰਦੇ ਕਲਾਤਮਿਕ ਜੀਵਨੀ, ਇਸ ਵਿੱਚ ਜੀਵਨੀਕਾਰ ਵਿਸ਼ੇ ਨੂੰ ਖਾਸ ਢੰਗ ਨਾਲ ਪੇਸ਼ ਕਰਦਾ ਹੈ। ਇਸ ਵਿੱਚ ਸ਼ੈਲੀ ਤੇ ਵਧੇਰੇ ਜ਼ੋਰ ਦਿੱਤਾ ਜਾਂਦਾ ਹੈ। ਨੈਕਸਟ ਹੈ ਸਦਾਚਾਰਕ ਤੇ ਉਪਦੇਸ਼ਾਤਮਕ ਜੀਵਨੀਆਂ, ਜਿਹੜੀਆਂ ਜੀਵਨੀਆਂ ਵਿੱਚ ਉਪਦੇਸ਼ ਦਿੱਤਾ ਗਿਆ ਹੋਵੇ। ਅੱਗੇ ਹੈ ਦਰਅਸਲ ਕਲਾਤਮਕ ਜੀਵਨੀ ਵਿੱਚ ਜਾਂ ਉੱਤਮ ਜੀਵਨੀ ਵਿੱਚ ਉੱਪਰ ਵਰਣਿਤ ਸਾਰੇ ਤੱਤਾਂ ਦਾ ਇੱਕ ਅਨੁਪਾਤ ਵਿੱਚ ਸ਼ਾਮਲ ਹੋਣਾ ਜ਼ਰੂਰੀ ਹੁੰਦਾ ਹੈ। ਕਿਸੇ ਇੱਕ ਤੱਤ ਦੀ ਪ੍ਰਧਾਨਤਾ ਉਸ ਨੂੰ ਵੱਖਰੀ ਪ੍ਰਕਾਰ ਦੀ ਜੀਵਨੀ ਬਣਾ ਦਿੰਦੀ ਹੈ। ਜਿਵੇਂ ਮਨੋਵਿਗਿਆਨਕ ਅਧਿਐਨ ਤਾਂ ਹਰ ਇੱਕ ਜੀਵਨੀਕਾਰ ਦੀ ਪ੍ਰਸਤੁਤ ਪ੍ਰਸਤੁਤ ਕਰਦਾ ਹੈ। ਜਿੱਥੇ ਇਸ ਦੀ ਪ੍ਰਧਾਨਗੀ ਹੋਵੇ, ਉੱਥੇ ਜੀਵਨੀ ਜੀਵਨੀ ਮਨੋਵਿਗਿਆਨਕ ਹੋ ਜਾਂਦੀ ਹੈ। ਠੀਕ ਹੈ। ਅੱਗੇ ਹੈ ਭਾਰਤ ਵਿੱਚ ਇਤਿਹਾਸ ਲਿਖਣ ਦੀ ਪ੍ਰਥਾ ਨਹੀਂ ਸੀ, ਇਸ ਕਰਕੇ ਇੱਥੇ ਜੀਵਨੀਆਂ ਵੀ ਨਹੀਂ ਲਿਖੀਆਂ ਗਈਆਂ। ਭਾਵੇਂ ਪੰਜਾਬੀ ਵਾਰਤਕ ਦੇ ਜਨਮ ਸੋਲਾਂ ਸੌ ਪੈਂਤੀ ਈਸਵੀ ਵਿੱਚ ਪੁਰਾਤਨ ਜਨਮ ਸਾਖੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਲਿਖਣ ਨਾਲ ਹੋਇਆ ਤੇ ਮਗਰੋਂ ਗੁਰੂ ਜੀ ਨੇ ਦੇ ਜੀਵਨ ਬਾਰੇ ਅਨੇਕਾਂ ਜੀਵਨੀਆਂ ਲਿਖੀਆਂ ਗਈਆਂ, ਪਰੰਤੂ ਜੀਵਨੀ ਲਿਖਣ ਦਾ ਇਹ ਢੰਗ ਵਿਗਿਆਨਕ ਨਹੀਂ ਸੀ। ਇਸ ਤੋਂ ਮਗਰੋਂ ਆਧੁਨਿਕ ਕਾਲ ਵਿੱਚ ਭਾਈ ਵੀਰ ਸਿੰਘ ਦੁਆਰਾ ਲਿਖੇ ਗਏ ਚਮਤਕਾਰ ਵਿਗਿਆਨਕ ਦ੍ਰਿਸ਼ਟੀ ਨਾਲ ਲਿਖੇ ਗਏ। ਚਰਨ ਸਿੰਘ ਸ਼ਹੀਦ ਦੀ ਰਚਨਾ ਰਣਜੀਤ ਸਿੰਘ ਅਤੇ ਦਲੇਰ ਕੌਰ ਉੱਤੇ ਵੀ ਜੀਵਨੀ ਦਾ ਅੰਸ਼ ਭਾਰੂ ਹੈ। ਮਗਰੋਂ ਕਰਮ ਸਿੰਘ ਹਿਸਟੋਰੀਅਨ, ਕਰਮ ਸਿੰਘ ਗੰਗਾਵਾਲਾ, ਬਾਬਾ ਪ੍ਰੇਮ ਸਿੰਘ ਹੇਤੀ, ਕਰਤਾਰ ਸਿੰਘ, ਗਿਆਨੀ ਤਰਲੋਕ ਸਿੰਘ, ਪਿਆਰਾ ਸਿੰਘ ਦਾਤਾ, ਡਾਕਟਰ ਬਲਵੀਰ ਸਿੰਘ, ਦੁਰਲੱਭ ਸਿੰਘ, ਡਾਕਟਰ ਗੰਡਾ ਸਿੰਘ, ਈਸ਼ਰ ਸਿੰਘ ਨਾਗ, ਪ੍ਰੋਫੈਸਰ ਹਰਦਿਆਲ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਪ੍ਰੋਫੈਸਰ ਗੁਰਦਿਆਲ ਸਿੰਘ ਫੁੱਲ ਤੇ ਐਸ ਐਸ ਅਮੋਲ ਨੇ ਜੀਵਨੀਆਂ ਲਿਖੀਆਂ।
ਪ੍ਰਿੰਸੀਪਲ ਤੇਜਾ ਸਿੰਘ, ਨਾਨਕ ਸਿੰਘ, ਗੁਰਬਖਸ਼ ਸਿੰਘ, ਡਾਕਟਰ ਜਗਦੀਸ਼ ਸ਼ਰਨ ਸ਼ਰਮਾ, ਜੋਗਿੰਦਰ ਰਾਮਦੇਵ ਤੇ ਬਾਬਾ ਸੋਹਣ ਸਿੰਘ ਭਕਨਾ ਨੇ ਸਵੈ ਜੀਵਨੀਆਂ ਲਿਖੀਆਂ। ਅਜੇ ਪੰਜਾਬੀ ਸਾਹਿਤ ਵਿੱਚ ਜੀਵਨੀ ਸਾਹਿਤ ਦੀ ਬਹੁਤ ਘਾਟ ਹੈ, ਪਰੰਤੂ ਇਸ ਵਿੱਚ ਵਧੇਰੇ ਪ੍ਰਾਪਤੀਆਂ ਹੋਣ ਦੀ ਆਸ ਹੈ। ਅੱਗੇ ਹੈ, ਠੀਕ ਹੈ, ਇਹ ਹੋ ਗਿਆ ਤੁਹਾਡਾ ਜੀਵਨੀ ਬਾਰੇ। ਨੈਕਸਟ ਅਸੀਂ ਕਰਾਂਗੇ ਸਵੈ ਜੀਵਨੀ ਤੇ, ਓਕੇ।